ਇਹੀ ਤਾਂ ਗੱਲ ਹੈ ਕਿ ਤੁਹਾਡੇ ਤੋਂ ਓਹਲਾ ਰੱਖਿਆ ਜਾ ਰਿਹਾ, ਤੁਹਾਨੂੰ ਮਜਬੂਰ ਕੀਤਾ ਜਾ ਰਿਹਾ ਹੈ ਕਿ ਕੱਲ੍ਹ ਨੂੰ ਤੁਸੀਂ ਆਪਰੇਸ਼ਨ ਕਰਾਓ। ਲੱਖਾਂ ਲੱਖ ਰੁਪਈਆ ਜੋੜੋ, ਸਾਰਾ ਡਾਕਟਰਾਂ ਨੂੰ ਦਿਓ, ਉਹਨਾਂ ਦੀਆਂ ਝੋਲੀਆਂ ਭਰਨੀਆਂ, ਆਪਣੀਆਂ ਸਿਹਤਾਂ ਨਹੀਂ ਲੈਣੀਆਂ।
ਮੈਂ ਇੰਟਰਵਿਊ ਕਰਕੇ ਚੱਲ ਜਾਣਾ ਅੱਜ, ਤੁਹਾਨੂੰ ਫੋਨ ਖੜਕਣੇ, ਬਾਅਦ 'ਚ ਤੁਸੀਂ ਮੈਨੂੰ ਕਹਿਣਾ, "ਭਾਜੀ ਹਾਂਜੀ, ਵੀਡੀਓ ਡਿਲੀਟ ਕਰ ਦਿਓ ਭਾਜੀ, ਨਹੀਂ ਉਹ ਮੇਰੇ ਕੋਲ ਬੋਲ ਹੋ ਗਿਆ ਇਦਾਂ ਦਾ।"
ਮੈਂ ਤੁਹਾਨੂੰ ਸੱਚਾਈ ਦੱਸ ਰਿਹਾ। ਰੁਪਈਆ 3 ਲੱਖ ਰੁਪਇਆ ਲੈਣਾ ਇੱਕ ਗੋਡੇ ਦਾ, ਹੱਦ ਹੋ ਗਈ, ਐਵੇਂ ਥੋੜੀ ਹੈ। ਕਿਉਂਕਿ ਤੁਸੀਂ ਸਮਝਦਾਰ ਨਹੀਂ ਬਣ ਰਹੇ, ਹਜੇ ਵੀ ਸਮਝਦਾਰ ਨਹੀਂ ਬਣ ਰਹੇ। ਮੈਂ ਆਪ ਦੱਸਦਾ ਕਿੱਦਾਂ ਬਿਨਾਂ ਪੈਰਾਸੀਟਾਮੋਲ ਦੇ ਤੁਹਾਡੇ ਘਰੇ ਕਿਚਨ ਚੋਂ ਇੱਕ ਪੈਸੇ ਬਿਨਾਂ ਖਰਚੇ ਤੁਸੀਂ ਆਪਣਾ ਇਲਾਜ ਕਰ ਲਓਗੇ ਤੇ ਬੁਖਾਰ ਉਤਰ ਜਾਊਗਾ। ਆਪਾਂ ਤਾਂ ਇਹੋ ਜਿਹੇ ਇਹੋ ਜਿਹੇ ਇਲਾਜ ਦੱਸਦੇ ਹਾਂ ਜਿਹੜੇ ਕਿ ਬਿਨਾਂ ਪੈਸੇ ਦੇ ਤੁਸੀਂ ਠੀਕ ਹੋਣਾ ਦੋਸਤੋ। ਇਹ ਜਾਦੂ ਨਹੀਂ, ਕਾਇਰੋਪ੍ਰੈਕਟਿਕ ਟੈਕਨੀਕ ਹੈ ਦੋਸਤ, ਜਿਹਦੇ ਚ ਬਾਡੀ ਦੀ ਅਲਾਈਨਮੈਂਟ ਕੀਤੀ ਜਾਂਦੀ ਹੈ, ਸ਼ੁਰੂਆਤ ਪ੍ਰੋਬਲਮ ਦੀ ਕਿੱਥੋਂ ਹੋਈ ਹੈ, ਤਾਂ ਹੀ ਤੁਸੀਂ ਆਪਣੀ ਜ਼ਿੰਦਗੀ ਬਿਨਾਂ ਦਵਾਈਆਂ ਤੋਂ ਕੱਟ ਸਕਦੇ ਹੋ। ਜਿਹੜੇ ਗੋਡੇ ਟੇਢੇ ਵੀ ਹੋ ਜਾਂਦੇ ਨਾ, ਕਈ ਲੋਕੀ ਤਾਂ ਐਂ ਗੋਡੇ ਲੈ ਕੇ ਆਉਂਦੇ।
ਟੇਢੇ
ਹਾਂ, ਉਹ ਟੇਢੇ ਉੱਡੇ ਵੀ 2-3 ਮਹੀਨੇ ਸਿੱਧੇ ਹੋਣੇ ਸ਼ੁਰੂ ਹੋ ਜਾਂਦੇ। ਜਦ ਤੱਕ ਇਹ ਮੋਬਾਈਲ ਹੈ ਨਾ ਤੁਹਾਡੇ ਹੱਥ 'ਚ, ਤੁਹਾਡੀ ਗਰਦਨ ਨਹੀਂ ਠੀਕ ਹੁੰਦੀ।
ਹੁਣ ਇਹ ਵੀਡੀਓ ਅੱਜ ਖਾਸ ਤੁਹਾਡੇ ਲਈ ਕਿਉਂ ਆ, ਮੈਂ ਤੁਹਾਨੂੰ ਦੱਸ ਦਿਆਂ ਕਿ ਅੱਜ ਅਸੀਂ ਮੋਹਾਲੀ ਪਹੁੰਚੇ ਹਾਂ। ਮੋਹਾਲੀ ਜਿੱਥੇ ਕਿ ਡਾਕਟਰ ਨੇ, ਡਾਕਟਰ ਸਾਹਿਬ ਮੇਰੇ ਨਾਲ ਬੈਠੇ ਹੋਏ ਨੇ ਕਿ ਹੱਥਾਂ ਨਾਲ ਇਲਾਜ ਕਰਦੇ ਨੇ ਕਿ ਜੇਕਰ ਤੁਹਾਨੂੰ ਡਾਕਟਰਾਂ ਨੇ ਕਹਿਤਾ ਹਾਂ ਭਾਈ ਤੁਹਾਡੇ ਗੋਡੇ ਬਦਲਣੇ ਪੈਣੇ, ਵੀ ਹੁਣ ਕੰਮ ਖਤਮ ਆ, ਕਹਿ ਲਓ ਕਿ ਹੁਣ ਸਿਰਫ ਸਰਜਰੀ ਹੋਣੀ ਆ, ਗੋਡੇ ਨਵੇਂ ਪੈਣੇ ਆ, ਲੇਕਿਨ ਇਹ ਕਹਿੰਦੇ ਆ ਵੀ ਸਾਡੇ ਕੋਲ ਆ ਜਾਓ, ਜੇਕਰ ਤੁਹਾਨੂੰ ਡਾਕਟਰਾਂ ਨੇ ਕਹਿਤਾ ਭਾਈ ਸਾਡੇ ਗੋਡੇ ਬਦਲਣੇ ਆ, ਤੁਹਾਡੇ ਗੋਡੇ ਨਵੇਂ ਪੈਣੇ ਆ ਜਾਂ ਤੁਹਾਡਾ ਚੂਲਾ ਬਦਲਣਾ ਪੈਣਾ, ਕਹਿੰਦੇ ਆਪਰੇਸ਼ਨ ਕਰਾਉਣ ਤੋਂ ਪਹਿਲਾਂ ਸਾਡੇ ਕੋਲ ਪਹੁੰਚ ਜਾਓ, ਅਸੀਂ ਹੱਥਾਂ ਨਾਲ ਇਲਾਜ ਕਰਾਂਗੇ, ਕੋਈ ਆਪਰੇਸ਼ਨ ਨਹੀਂ, ਕਿਸੇ ਤਰੀਕੇ ਦਾ ਤੁਹਾਨੂੰ ਕੋਈ ਦਰਦ ਨਹੀਂ ਹੋਣਾ। ਹੁਣ ਮੈਂ ਡਾਕਟਰ ਸਾਹਿਬ ਨਾਲ ਬੈਠਾ। ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ, ਕਿਵੇਂ ਹੋ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਜੀ।
ਜਦੋਂ ਅਸੀਂ ਆਏ, ਸਾਡੇ ਤੋਂ ਪਹਿਲਾਂ ਤੁਸੀਂ ਕਿਸੇ ਦੇ ਉਹ ਟ੍ਰੀਟਮੈਂਟ ਜਿਹਾ ਕਰਨ ਡਏ ਸੀ ਜਿਹੜਾ ਤੁਸੀਂ ਕਰਦੇ ਹੋ, ਕਾਇਰੋਗ੍ਰਾਫੀ ਜਿਹਨੂੰ ਤੁਸੀਂ ਕਹਿ ਦਿੰਦੇ ਹੋ ਹੁਣ।
ਕਾਇਰੋਪ੍ਰੈਕਟਿਕ। ਪ੍ਰੈਕਟਿਕ।
ਕਾਇਰੋਪ੍ਰੈਕਟਿਕ ਕਰਦੇ ਸੀਗੇ। ਚਲੋ ਮੈਡੀਕਲ ਲੈਂਗੁਏਜ ਥੋੜੀ ਹੈਗੀ ਆ। ਅਸੀਂ ਜਦੋਂ ਆਏ ਨਾ, ਤੁਸੀਂ ਜਦੋਂ ਖਿੱਚਾ ਖੁੱਚਾ ਜਿੱਦਾਂ ਲੋਕਾਂ ਦੇ ਪਾਉਣੇ, ਸਾਡੇ ਤਾਂ ਆਪਣੇ ਸਾਹ ਹੋ ਗਏ ਵੀ ਲੋਕੀ ਦੇਖ ਕੇ ਡਰਦੇ ਆ ਕਿ ਭਾਈ ਆ ਕੀ ਖਿੱਚ ਖੁੱਚ ਨਾ ਪਾ ਲਓ, ਲੱਤ ਲੁੱਤ ਗੋਡਾ ਗੋਡਾ ਨਾ ਕੱਢ ਦਿਓ। ਲੋਕੀ ਤਾਂ ਬਦਲਾਉਣ ਆਉਂਦੇ ਆ ਕਿ ਹਾਂਜੀ ਠੀਕ ਹੈ, ਸਾਨੂੰ ਡਾਕਟਰ ਨੇ ਕਿਹਾ ਕਿ ਭਾਈ ਗੋਡਾ ਬਦਲਣਾ ਤੁਹਾਡਾ ਤੇ ਕੰਮ ਔਖਾ ਹੀ ਆ। ਤੁਸੀਂ ਕਹਿੰਦੇ ਹੋ ਕਿ ਨਹੀਂ ਸਾਡੇ ਕੋਲ ਆ ਜਾਓ, ਤੁਹਾਡੇ ਗੋਡੇ ਬਦਲਣ ਨਹੀਂ ਦਿਆਂਗੇ, ਐਵੇਂ ਸੈੱਟ ਕਰ ਦਿਆਂਗੇ। ਦਵਾਈ ਦਵੂਈ ਹੋਵੇ ਫਿਰ ਵੀ ਅਸੀਂ ਸੋਚੀਏ, ਕੋਈ ਇਲਾਜ ਕਰਦੇ ਹੋ, ਕੋਈ ਟੀਕਾ ਟੂਕਾ ਲਾਉਂਦੇ ਹੋ, ਤਾਂ ਵੀ ਕਹੀਂ ਕਿ ਨਹੀਂ ਭਾਈ ਠੀਕ ਆ, ਕੋਈ ਟੀਕਾ ਭਰ ਕੇ ਲਾਤਾ।
ਦਿਮਾਗ 'ਚ ਇਹੀ ਪਿਆ ਹੋਇਆ ਨਾ ਆਪਣੇ ਕਿ ਦਵਾਈ ਨਾਲ, ਟੀਕਿਆਂ ਨਾਲ ਸ਼ਾਇਦ ਗੋਡੇ ਠੀਕ ਹੁੰਦੇ। ਦੋਸਤ, ਇਹਦਾ ਉਲਟਾ ਹੈ। ਇਹ ਗੱਲ ਤੈਨੂੰ ਸਮਝ ਨਹੀਂ ਪਏਗੀ, ਸਾਰੇ ਦਰਸ਼ਕਾਂ ਨੂੰ ਸਮਝ ਨਹੀਂ ਪਏਗੀ। ਗੱਲ ਸਮਝੋ ਤਰੀਕੇ ਨਾਲ। ਇੱਕ ਗੱਲ ਮੇਰੀ ਪੱਲੇ ਬੰਨ੍ਹ ਲਿਓ ਦੋਸਤੋ, ਜੇ ਅੱਜ ਤੱਕ ਗੋਡੇ ਤੁਹਾਡੇ ਦਵਾਈਆਂ ਨਾਲ ਠੀਕ ਹੁੰਦੇ ਹੁੰਦੇ, ਅਸੀਂ ਤਾਂ ਭੁੱਖੇ ਮਰ ਰਹੇ ਹੁੰਦੇ। ਮਰ ਰਹੇ ਹਾਂ।
ਦਵਾਈ ਖਾ ਲਈਏ, ਗੋਡੇ ਦੀ ਦਰਦ ਤਾਂ ਠੀਕ ਹੋ ਜਾਂਦੀ ਨਾ?
ਇੱਕ ਵਾਰੀ ਠੀਕ ਹੁੰਦੀ, ਉਸ ਤੋਂ ਬਾਅਦ ਕੀ ਹੋਇਆ? 6 ਘੰਟੇ ਬਾਅਦ, 8 ਘੰਟੇ ਬਾਅਦ ਜਦੋਂ ਉਹਦਾ ਦਵਾਈ ਦਾ ਨਸ਼ਾ ਉਤਰ ਗਿਆ, ਫਿਰ ਕੀ ਹੈ? ਫਿਰ ਤੋਂ ਦਰਦ।
ਦਰਦ ਫੇਰ ਹੁੰਦੀ ਹੈ।
ਫਿਰ ਦਵਾਈ ਖਾਣ ਨਾਲ, ਪੇਨ ਕਿਲਰ ਖਾਣ ਨਾਲ ਕੀ ਹੁੰਦਾ ਹੈ? ਅੱਜ ਕੱਲ੍ਹ ਮੈਂ ਕੀ ਦੱਸ ਰਿਹਾ ਤੁਹਾਨੂੰ, ਕਿਡਨੀ ਖਰਾਬ ਹੁੰਦੀ ਹੈ। ਉਸ ਤੋਂ ਬਾਅਦ ਇੱਕ ਰਿਸਰਚ ਹੋਰ ਆਈ ਹੈ ਦੋਸਤੋ, ਜਿਹੜੀ ਕਿ ਤੁਹਾਡੇ ਤੋਂ ਓਹਲਾ ਰੱਖਿਆ ਹੋਇਆ ਹੈ ਲੋਕਾਂ ਨੇ, ਡਾਕਟਰ ਦੱਸਦੇ ਹੀ ਨਹੀਂ ਹੈ ਕਿ ਭਾਈ ਪੇਨ ਕਿਲਰ ਖਾਣ ਦੇ ਨਾਲ ਤਾਂ ਗਰੀਸਾਂ ਹੋਰ ਘਟਦੀਆਂ, ਗੈਪ ਘਟ ਜਾਂਦੇ ਆ ਤੇ ਗੋਡੇ ਖਰਾਬ ਹੋ ਜਾਂਦੇ ਆ।
ਦਵਾਈ ਖਾਣ ਦੇ ਨਾਲ?
ਦਵਾਈ ਖਾਣ ਦੇ ਨਾਲ। ਪਤਾ ਹੀ ਨਹੀਂ ਤੁਹਾਨੂੰ।
ਤੁਸੀਂ ਕਹਿੰਦੇ ਹੋ ਕਿ ਇਸ ਹਸਪਤਾਲ ਤੁਸੀਂ
ਆਹੀ ਤਾਂ ਗੱਲ ਹੈ ਦੋਸਤ। ਇਹੀ ਤਾਂ ਗੱਲ ਹੈ ਕਿ ਤੁਹਾਡੇ ਤੋਂ ਓਹਲਾ ਰੱਖਿਆ ਜਾ ਰਿਹਾ, ਤੁਹਾਨੂੰ ਮਜਬੂਰ ਕੀਤਾ ਜਾ ਰਿਹਾ ਹੈ ਕਿ ਕੱਲ ਨੂੰ ਤੁਸੀਂ ਆਪਰੇਸ਼ਨ ਕਰਾਓ। ਲੱਖਾਂ ਲੱਖ ਰੁਪਈਆ ਜੋੜੋ, ਸਾਰਾ ਡਾਕਟਰਾਂ ਨੂੰ ਦਿਓ, ਉਹਨਾਂ ਦੀਆਂ ਝੋਲੀਆਂ ਭਰਨੀਆਂ, ਆਪਣੀਆਂ ਸਿਹਤਾਂ ਨਹੀਂ ਲੈਣੀਆਂ, ਆਪਣੀ ਦਿੱਕਤਾਂ ਨਹੀਂ ਠੀਕ ਕਰਨੀਆਂ। ਮਗਰ ਆਪਾਂ ਨੂੰ ਕੀ ਹੈ, ਸਮਝਦਾਰ ਬਣਨਾ ਪੈਣਾ ਆਪਾਂ ਆਯੁਰਵੈਦਿਕ।
ਅਗਰਵਾਲ ਜੀ, ਅਗਰਵਾਲ ਜੀ, ਮੇਰੀ ਗੱਲ ਸੁਣੋ, ਤੁਸੀਂ ਵੀ ਡਾਕਟਰ ਹੋ। ਤੁਸੀਂ ਕਹਿੰਦੇ ਕਿ ਡਾਕਟਰਾਂ ਦੀ ਝੋਲੀਆਂ ਭਰੀ ਜਾਂਦੇ ਹੋ, ਡਾਕਟਰਾਂ ਦੇ ਹਸਪਤਾਲ ਭਰੀ ਜਾਂਦੇ ਹੋ ਪੈਸੇ ਦੇ ਦੇ ਕੇ। ਮੈਂ ਇੰਟਰਵਿਊ ਕਰਕੇ ਚੱਲ ਜਾਣਾ ਅੱਜ, ਤੁਹਾਨੂੰ ਫੋਨ ਖੜਕਣੇ, ਬਾਅਦ 'ਚ ਤੁਸੀਂ ਮੈਨੂੰ ਕਹਿਣਾ, "ਭਾਜੀ, ਹਾਂਜੀ, ਵੀਡੀਓ ਡਿਲੀਟ ਕਰ ਦਿਓ ਭਾਜੀ, ਨਹੀਂ, ਉਹ ਮੇਰੇ ਕੋਲ ਬੋਲ ਹੋ ਗਿਆ ਇਦਾਂ ਦਾ।"
ਮੈਂ ਤੁਹਾਨੂੰ ਸੱਚਾਈ ਦੱਸ ਰਿਹਾ। ਚਲੋ ਮੈਂ ਤਾਂ ਝੂਠ ਹੀ ਬੋਲਦਾ। ਤੁਸੀਂ ਇੰਜ ਕਰੋ ਦੋਸਤੋ, ਗੂਗਲ ਤੇ ਪਾਇਓ "effect of pain killers on knee cartilage"। ਮਤਲਬ ਕਿ ਪੇਨ ਕਿਲਰਸ ਦਾ ਇਫੈਕਟ ਕੀ ਹੈ ਨੀ ਕਾਰਟਿਲੇਜ ਦੇ ਉੱਤੇ।
ਠੀਕ ਹੈ।
ਉੱਥੇ ਰਿਸਰਚਾਂ ਆ ਜਾਣਗੀਆਂ। ਉਹ ਕਹਿੰਦੇ ਜੀ ਜਿੰਨੀ ਜ਼ਿਆਦਾ ਤੁਸੀਂ ਪੇਨ ਕਿਲਰ ਖਾਓਗੇ, ਉਨੀ ਜਲਦੀ ਨੀ ਕਾਰਟਿਲੇਜ ਘਸੇਗੀ, ਉਨੀ ਜ਼ਿਆਦਾ ਤੁਸੀਂ ਗੋਡੇ ਖਤਮ, ਘਿਸਣਾ ਸ਼ੁਰੂ, ਹੱਡੀਆਂ ਘਿਸਣਾ ਸ਼ੁਰੂ, ਦਰਦ ਵੱਧ ਜਾਊਗਾ, ਚੱਲ ਹੀ ਫਿਰ ਨਹੀਂ ਪਾਉਂਗੇ। ਡਾਕਟਰ ਕੋਲ ਜਾਓਗੇ, ਆਪਰੇਸ਼ਨ ਕਰਾ ਲਓ। ਉਹ ਤਾਂ ਇਹੀ ਗੱਲ ਕਹਿਣਗੇ ਭਾਈ।
ਕਹਿੰਦੇ ਕਹਿੰਦੇ।
ਰੁਪਈਆ 3 ਲੱਖ ਰੁਪਇਆ ਲੈਣਾ ਇੱਕ ਗੋਡੇ ਦਾ, ਹੱਦ ਹੋ ਗਈ। ਐਵੇਂ ਥੋੜੀ ਹੈ, ਰੁਪਈਆ ਕਿੱਦਾਂ ਬਣੂਗਾ? ਕਹਿੰਦੇ ਨੇ ਆਰਥੋਪੈਡਿਕ ਡਾਕਟਰ ਸਭ ਤੋਂ ਜ਼ਿਆਦਾ ਕਮਾਉਂਦੇ ਨੇ। ਬੜੇ ਵੱਡੇ ਵੱਡੇ ਨਾਮ ਹੈ, ਮੈਂ ਨਾਮ ਨਹੀਂ ਬੋਲੂੰਗਾ। ਉਹ ਤਾਂ ਕਹਿੰਦੇ ਨੇ ਕਿ ਜਿਹੜਾ ਬਿਸਤਰਾ ਹੈ ਨਾ, ਉਹ ਪੈਸਿਆਂ ਦੇ ਉੱਤੇ ਸੌਂਦੇ ਨੇ। ਕਿਉਂਕਿ ਤੁਸੀਂ ਸਮਝਦਾਰ ਨਹੀਂ ਬਣ ਰਹੇ, ਹਜੇ ਵੀ ਸਮਝਦਾਰ ਨਹੀਂ ਬਣ ਰਹੇ। ਹਜੇ ਵੀ ਲੋਕੀ ਇੰਨੇ ਸਮਝਦਾਰ ਨਹੀਂ ਬਣ ਰਹੇ ਕਿ ਉਹਨਾਂ ਨੂੰ ਸਮਝ ਨਹੀਂ ਆ ਰਹੀ ਕਿ ਆਪਾਂ ਪੇਨ ਕਿਲਰ ਖਾ ਕੇ ਕੀ ਗੋਡਿਆਂ ਦਾ ਨਾਸ ਤਾਂ ਸਰੀਰ ਦਾ ਨਾਸ ਬਣਾ ਰਹੇ ਹਾਂ। ਮੈਂ ਤਾਂ ਕਹਿੰਦਾ ਬੁਖਾਰ ਵੇਲੇ ਵੀ ਤੁਸੀਂ ਜਿਹੜੀ ਪੈਰਾਸੀਟਾਮੋਲ ਖਾਂਦੇ ਹੋ ਨਾ, ਉਹ ਵੀ ਦਿੱਕਤ ਕਰਦੀ ਹੈ। ਅੱਜ ਤੱਕ ਇਹਨਾਂ ਨੇ ਇਹੀ ਪਬਲਿਸਿਟੀ ਕੀਤੀ ਹੈ, ਪੈਰਾਸੀਟਾਮੋਲ ਸਭ ਤੋਂ ਸੇਫ ਡਰੱਗ ਹੈ। ਤੁਸੀਂ ਵੀ ਇਹ ਸੋਚਦੇ ਹੋਵੋਗੇ, ਯਾਰ ਬੁਖਾਰ ਹੋ ਗਿਆ, ਚੱਲ ਪੈਰਾਸੀਟਾਮੋਲ ਚਲਿਏ ਅੱਗੇ ਕੰਮ ਵੀ ਕਰਨਾ ਹੈ।
ਗੋਲੀ ਖਾ ਲਓ। ਕੰਮ ਕਰਨੇ।
ਭਾਈ, ਉਹ ਸਰੀਰ ਨੂੰ ਖਰਾਬ ਕਰ ਰਹੀ ਹੈ, ਅੰਦਰੋਂ ਅੰਦਰੋਂ ਖਰਾਬ ਕਰ ਰਹੀ ਹੈ, ਤੁਹਾਨੂੰ ਨਹੀਂ ਪਤਾ। ਤੁਹਾਨੂੰ ਮੈਂ ਇਹ ਜਿਹੇ ਨੁਸਖੇ ਤੱਕ ਦੱਸੇ ਹੋਏ ਆ, ਮੇਰੀ ਵੀਡੀਓਜ਼ ਚੈੱਕ ਕਰੋ, ਫੇਸਬੁੱਕ ਚੈਨਲ ਤੇ ਜਾਓ, ਇੰਸਟਾ ਤੇ ਜਾਓ, ਮੈਂ ਆਪ ਦੱਸਦਾ ਕਿੱਦਾਂ ਬਿਨਾਂ ਪੈਰਾਸੀਟਾਮੋਲ ਦੇ ਤੁਹਾਡੇ ਘਰੇ ਕਿਚਨ ਚੋਂ ਇੱਕ ਪੈਸੇ ਬਿਨਾਂ ਖਰਚੇ ਤੁਸੀਂ ਆਪਣਾ ਇਲਾਜ ਕਰ ਲਓਗੇ ਤੇ ਬੁਖਾਰ ਉਤਰ ਜਾਊਗਾ।
ਬਾਕੀ ਗੱਲ ਮੈਂ ਕਰੂੰਗਾ ਬਾਅਦ ਚ, ਪਹਿਲਾਂ ਇਹ ਦੱਸ ਦਿਓ ਮੈਨੂੰ ਹੁਣ। ਹੁਣ ਤੁਸੀਂ ਗੱਲ ਕਹੀ ਹੈ ਨਾ, ਗੱਲ ਤੇ ਰਿਹੋ।
ਨਾ, ਬਿਲਕੁਲ, ਬਿਲਕੁਲ।
ਬੁਖਾਰ ਉਤਰੂਗਾ ਬਿਨਾਂ ਗੋਲੀ ਤੋਂ?
ਬਿਨਾਂ ਗੋਲੀ ਤੋਂ, ਬਿਨਾਂ ਖਾਧੇ ਪੀਤੇ। ਆਪਾਂ ਲਿਕੁਇਡ ਡਾਈਟ ਲੈਣੀ ਹੈ ਦੋਸਤੋ। ਲਿਕੁਇਡ ਡਾਈਟ ਦੇ ਵਿੱਚ ਇਹ ਹੈ ਕਿ ਗਰਮ ਪਾਣੀ ਬਾਰ-ਬਾਰ ਪੀਓ। ਉਸ ਤੋਂ ਬਾਅਦ ਨਾਲ ਇੱਕ ਕਾੜ੍ਹਾ ਬਣਾ ਕੇ ਪੀਣਾ ਹੈ। ਹਰ ਕਿਸੇ ਦੀ ਕਿਚਨ 'ਚ ਸੌਂਫ ਹੁੰਦੀ ਹੈ, ਅਜਵਾਇਣ ਹੁੰਦੀ ਹੈ।
ਹੈਗੀ ਹੈ।
ਠੀਕ ਹੈ ਨਾ? ਤੇ ਨਾਲ ਜੀਰਾ।
ਠੀਕ ਹੈ।
ਠੀਕ ਹੈ। ਤਿੰਨਾਂ ਦਾ ਇੱਕ ਇੱਕ ਚਮਚ ਲੈਣਾ, ਇੱਕ ਪਤੀਲੇ 'ਚ ਪਾ ਲੈਣੇ, 2 ਗਲਾਸ ਪਾਣੀ ਪਾਣਾ ਹੈ। 20 ਪੱਤੇ ਤੁਲਸੀ ਲੱਗੀ ਹੋਏਗੀ ਘਰੇ।
ਠੀਕ ਹੈ।
ਤੁਲਸੀ ਦੇ 20 ਪੱਤੇ ਪਾ ਲੈਣੇ, ਉਬਾਲਣਾ। 2 ਗਲਾਸ ਦਾ ਅੱਧਾ ਗਲਾਸ ਕਰ ਲੈਣਾ, ਛਾਣ ਕੇ 1 ਚਮਚ ਸ਼ਹਿਦ, 1 ਚਮਚ ਸ਼ਹਿਦ ਪਾ ਲੈਣਾ, ਪਲੱਸ 1 ਚਮਚ ਅਦਰਕ ਦਾ ਰਸ ਪਾ ਲਿਓ।
ਪਾ ਦਿਆ।
ਤੇ ਨਾਲੇ ਹਲਕੀ ਜਿਹੀ ਇੱਕ ਚੁਟਕੀ ਕਾਲੀ ਮਿਰਚ। ਸਭ ਕੁਝ ਹੈਗਾ? ਕੁਝ ਛੱਡਿਆ ਤਾਂ ਨਹੀਂ?
ਨਹੀਂ, ਨਹੀਂ, ਨਹੀਂ।
ਇਹ ਕਾੜ੍ਹਾ ਬਣਾ ਕੇ ਪੀਣਾ ਹੈ ਦੋਸਤ। ਚਾਹ ਪੀਣੀ ਬੰਦ ਕਰ ਦਿਓ, 2 ਦਿਨ ਚਾਹ ਨਾ ਪੀਓ, ਆਹੀ ਕਾੜ੍ਹਾ ਪੀਓ। ਦੇਖੋ ਤੁਹਾਡਾ ਸਰੀਰ ਵੀ ਤੰਦਰੁਸਤ ਹੋ ਜਾਊਗਾ, ਬਿਨਾਂ ਪੈਰਾਸੀਟਾਮੋਲ ਖਾਧੇ ਤੁਹਾਡਾ ਬੁਖਾਰ ਉਤਰ ਜਾਊਗਾ। ਜ਼ਿਆਦਾ ਤੋਂ ਜ਼ਿਆਦਾ 6 ਘੰਟੇ, 8 ਘੰਟੇ ਲੱਗਣਗੇ, ਬੁਖਾਰ ਉਤਰ ਜਾਏਗਾ।
ਆਹ ਕਾੜਾ ਪੀ ਲਓ, ਬੁਖਾਰ
ਆਹ ਕਾੜਾ ਪੀਣਾ, ਰੋਟੀ ਵੀ ਨਹੀਂ ਖਾਣੀ। ਕੱਲੀ ਆਹੀ ਕਾੜਾ ਪੀਣਾ, ਬਾਰ-ਬਾਰ ਗਰਮ ਪਾਣੀ ਪੀ ਜਾਣਾ, ਕੰਬਲ ਲੈ ਕੇ ਸੋ ਜਾਓ, ਆਪਣੇ ਆਪ ਪਸੀਨਾ ਨਿਕਲੇਗਾ, ਬੁਖਾਰ ਉਤਰ ਗਿਆ, ਪਸੀਨਾ ਉਤਰਦਾ ਹੀ ਨਾਲ ਦੀ ਨਾਲ ਬੁਖਾਰ।
ਪਸੀਨਾ ਨਿਕਲੇਗਾ। ਇਹ ਫ੍ਰੀ ਨੁਸਖਾ ਦੇਤਾ ਤੁਸੀਂ ਲੋਕਾਂ ਨੂੰ ਹੁਣ।
ਹਾਂ ਬਿਲਕੁਲ, ਮੈਂ ਤਾਂ ਰੋਜ਼ ਦੱਸਦਾ, ਮੈਂ ਤਾਂ ਯਾਰ ਸਾਡੀ ਤਾਂ ਜ਼ਿੰਦਗੀ ਖੁੱਲੀ ਕਿਤਾਬ ਹੈ ਯਾਰ। ਆਪਾਂ ਤਾਂ ਇਹੋ ਜਿਹੇ ਇਹੋ ਜਿਹੇ ਇਲਾਜ ਦੱਸਦੇ ਆ ਜਿਹੜੇ ਕਿ ਬਿਨਾਂ ਪੈਸੇ ਦੇ ਤੁਸੀਂ ਠੀਕ ਹੋਣਾ ਦੋਸਤੋ। ਜੇ ਤੁਸੀਂ ਚਾਹੁੰਦੇ ਹੋ ਕਿ ਪੈਸੇ ਨਹੀਂ ਖਰਾਬ ਕਰਨੇ ਤੇ ਡਾਕਟਰਾਂ ਦੇ ਚੱਕਰ ਬਾਰ-ਬਾਰ ਨਹੀਂ ਕੱਟਣੇ, ਤਾਂ ਇਦਾਂ ਹੀ ਠੀਕ ਹੋਗੇ। ਡਾਕਟਰ ਨੇ ਦੱਸਿਆ ਸੀ ਪੈਰਾਸੀਟਾਮੋਲ ਹੈ, 2 ਸਾਲ ਖਾਧੀ ਹੈ, ਕਦੀ ਹਫਤੇ 'ਚ ਖਾ ਲੈਣਾ, ਕਦੀ 15 ਦਿਨ ਖਾਣਾ, ਦਰਦ ਹੁੰਦੀ ਹੈ। ਬਾਅਦ ਚ ਕਿਸੇ ਦੀ ਕਿਡਨੀ ਖਰਾਬ ਹੈ, ਕਿਸੇ ਦਾ ਲੀਵਰ ਖਰਾਬ ਹੈ, ਕਿਸੇ ਦਾ ਲੀਵਰ ਸਿਰੋਸਿਸ ਹੋ ਗਿਆ, ਲੀਵਰ ਟ੍ਰਾਂਸਪਲਾਂਟ ਵਾਸਤੇ ਦੱਸਤਾ। ਤੁਸੀਂ ਦੱਸੋ, ਆਪ ਤੁਸੀਂ ਦੱਸੋ ਕਿ ਇਦਾਂ ਦਾ ਹੀ ਹਾਲ ਹੋਣਾ ਚਾਹੀਦਾ ਹੈ? ਲੋਕਾਂ ਨੂੰ ਮਿਸਲੀਡ ਕਰੀ ਜਾ ਰਿਹਾ ਹੈ, ਮਿਸ ਇਨਫੋਰਮੇਸ਼ਨ ਦੇਈ ਜਾ ਰਿਹਾ ਹੈ ਕਿ ਭਾਈ ਇਹਨਾਂ ਦਵਾਈਆਂ ਨਾਲ ਤੁਸੀਂ ਠੀਕ ਰਹੋਗੇ, ਹੋਏ ਨਹੀਂ ਠੀਕ ਅੱਜ ਤੱਕ।
ਚਲੋ ਮੈਂ ਹੁਣ ਗੋਡਿਆਂ ਵਾਲੇ ਆਪਾਂ ਜੁਆਇੰਟ ਜਿਹੜੀ ਉਹਦੀ ਗੱਲ ਤੇ ਆਇਆ ਨਾ ਮੈਂ, ਠੀਕ ਹੈ, ਆਹ ਤੁਹਾਡੀ ਗੱਲ ਮੈਂ ਮੰਨ ਗਿਆ, ਠੀਕ ਹੈ ਜੀ। ਹਾਂਜੀ, ਜਿਹੜਾ ਨੁਸਖਾ ਦਿੱਤਾ ਉਹਨੂੰ ਅਪਣਾ ਕੇ ਦੇਖ ਲਓ ਤੁਸੀਂ ਆਪਣੇ ਤਰੀਕੇ ਨਾਲ। ਹੁਣ ਗੋਡੇ ਵੱਲ ਨੂੰ ਆਉਂਦੇ ਕਿ ਡਾਕਟਰ ਨੇ ਕਿਹਾ ਭਾਈ ਕੋਈ ਮਰੀਜ਼ ਗਿਆ ਕਿ ਡਾਕਟਰ ਨੇ ਦਵਾਈ ਦਵਾਈ ਦਿੱਤੀ ਨਹੀਂ, ਚਲੋ ਗੱਲਬਾਤ ਨਹੀਂ ਬਣੀ ਡਾਕਟਰਾਂ ਕੋਲ ਹਨਾ। ਹੁਣ ਡਾਕਟਰ ਕਹਿੰਦੇ ਕਿ ਨਹੀਂ ਜੀ, ਹੁਣ ਤਾਂ ਵੀ ਤੁਹਾਨੂੰ 4-5 ਮਹੀਨੇ ਹੋ ਗਏ ਆਉਂਦੇ ਨੂੰ, ਮਾਤਾ ਜੀ ਗੋਡਾ ਤੁਹਾਨੂੰ ਬਦਲਾਉਣਾ ਹੀ ਪੈਣਾ, ਵੀ ਜੋ ਵੀ ਚਲੋ ਰੇਟ ਹੈਗਾ ਲੱਖ ਆ ਹਜ਼ਾਰ ਆ ਜੋ ਵੀ, ਆਪਾਂ ਨੂੰ ਨਹੀਂ ਪਤਾ ਜੀ ਹਨਾ। ਹੁਣ ਲੋਕੀ ਬੈਠੇ ਹੋਏ ਆ, ਬਹੁਤ ਲੋਕ ਵੀਡੀਓ ਦੇਖਦੇ ਹੋਣਗੇ ਜਿਨ੍ਹਾਂ ਦੇ ਗੋਡੇ ਬਦਲਾਉਣ ਨੂੰ ਲੋਕ ਡਾਕਟਰ ਨੇ ਕਹਿ ਤਾ ਹੋਣਾ, ਕਈ ਲੋਕ ਪੈਸੇ ਇਕੱਠੇ ਕਰਦੇ ਹੋਣੇ, ਕਈ ਲੋਕ ਸਲਾਹਾਂ ਕਰਦੇ ਹੋਣੇ ਆਪਾਂ ਰਿਸ਼ਤੇਦਾਰ ਤੋਂ, ਘਰ ਦੇ ਕੋਈ ਹਾਂ ਭਾਈ ਬਦਲਾ ਲਈਏ ਕਿ ਨਾ ਬਦਲਾਈਏ, ਉਮਰ ਵੀ ਜ਼ਿਆਦਾ ਆ, ਕਿਤੇ ਹੋਰ ਪੰਗਾ ਨਾ ਪੈ ਜਾਵੇ। ਤਾਂ ਇੱਕ ਵਾਰ ਮੈਂ ਮੰਨ ਲਓ ਤੁਹਾਨੂੰ ਮੈਂ ਚਲੋ ਮੈਂ ਕਹਿ ਦਿੰਦਾ ਕਿ ਹਾਂਜੀ ਬੰਦਾ ਆ ਗਿਆ ਤੁਹਾਡੇ ਕੋਲ ਕਿ ਹਾਂਜੀ ਜੀ ਸਾਨੂੰ ਤਾਂ ਡਾਕਟਰ ਨੇ ਕਹਿ ਦਿੱਤਾ।
ਮਾਤਾ ਦੀ ਟੈਸਟੀਮਨੀ ਸੁਣੀ ਹੈ ਤੁਸੀਂ? ਤਿੰਨ ਵਾਰੀ ਆਈ ਹੈ, 3 ਹਫ਼ਤੇ ਹੋਏ ਆ।
ਹਾਂ, ਮੈਂ ਸੁਣਿਆ।
ਆ ਤੁਹਾਡੇ ਸਾਹਮਣੇ 20 50% ਫਰਕ ਪਾਤਾ, ਹੋਰ ਕੀ ਚਾਹੀਦਾ ਤੁਹਾਨੂੰ? ਇਹ ਜੇ ਮੈਂ 100 ਮਰੀਜ਼ ਦਿਖਾ ਦਾਂ ਤੁਹਾਨੂੰ, 100 ਕਿਆ 1000 ਦਿਖਾ ਦੂੰਗਾ। ਬਹੁਤ ਮਰੀਜ਼ ਆਂਦਾ ਆਪਣੇ ਕੋਲ ਜਿਹੜਾ ਕਿ regular ਤੁਹਾਡੇ ਸਾਹਮਣੇ ਬੜੀ ਵੀਡੀਓਜ਼ ਤੁਸੀਂ ਪਹਿਲਾਂ ਆਪਣੇ ਪਲੇਟਫਾਰਮ ਤੇ ਵੀ ਸ਼ੇਅਰ
ਕਰਦੇ ਕਿਵੇਂ, ਮਤਲਬ ਕੀ ਸ਼ਕਤੀ ਤੁਹਾਡੀ ਕੀ ਹੈ? ਨੇ ਪਾਈਆਂ ਪਾਈਆਂ, ਮੈਂ ਤੁਹਾਡੀ ਗੱਲ ਮੰਨ ਗਿਆ। ਮੈਨੂੰ ਹੁਣ ਕਮੈਂਟ ਲੋਕ ਮਿਲਦੇ ਨੇ ਜੀ ਰਾਹ ਦੇ ਵਿੱਚ, ਸਾਨੂੰ ਵੀ ਸਵਾਲ ਪੁੱਛਦੇ ਨੇ ਅਗਲੇ, ਥੱਲੇ ਕਮੈਂਟ ਕਰਦੇ ਨੇ। ਇਸ ਲਈ ਅੱਜ ਮੈਂ ਸਪੈਸ਼ਲ ਗੱਲਬਾਤ ਕੀਤੀ ਕਿ ਨਹੀਂ ਗੱਲਬਾਤ ਕਰ ਲਈ ਕਿ ਠੀਕ ਆ ਉਹ ਤਾਂ ਜੋ ਤੁਸੀਂ ਕਰਦੇ ਹੋ। ਹੁਣ ਮੈਨੂੰ ਇਹ ਦੱਸੋ, ਲੋਕੀ ਕਹਿੰਦੇ ਇਹਨਾਂ ਦੇ ਹੱਥਾਂ 'ਚ ਕਿਹੜੀ ਸ਼ਫਾ ਆ ਜਾਂ ਕਿਹੜਾ ਜਾਦੂ ਆ ਇਹ?
ਇਹ ਜਾਦੂ ਨਹੀਂ, ਕਾਇਰੋਪ੍ਰੈਕਟਿਕ ਟੈਕਨੀਕ ਹੈ ਦੋਸਤ, ਜਿਹਦੇ ਚ ਬਾਡੀ ਦੀ ਅਲਾਈਨਮੈਂਟ ਕੀਤੀ ਜਾਂਦੀ ਹੈ। ਸ਼ੁਰੂਆਤ ਪ੍ਰੋਬਲਮ ਦੀ ਕਿੱਥੋਂ ਹੋਈ ਹੈ। ਮੇਰੇ ਕੋਲ ਗੋਡਿਆਂ ਵਾਸਤੇ ਮਰੀਜ਼ ਆਂਦਾ ਤੇ ਮੈਂ ਤਾਂ ਗਰਦਨ ਤੋਂ ਮਣਕੇ ਸੈੱਟ ਕਰਨੇ
ਆ ਗਿਆ ਜੀ। ਤੁਸੀਂ ਪੂਰਾ ਹੀ ਹਿਲਾ ਦਿੰਦੇ ਬੰਦਾ। ਮੈਂ ਕਹਿੰਦਾ ਬੰਦਾ ਕਹਿੰਦਾ ਮੇਰੇ ਗੋਡੇ ਦੁਖਦੇ, ਤੁਸੀਂ ਕਹਿੰਦੇ ਨਹੀਂ ਭਾਈ ਤੁਹਾਡੀ ਧਨ ਚੜੀ ਆ, ਤੁਹਾਡਾ ਚੂਲਾ ਹਿਲਿਆ।
ਬਾਈ ਤੁਸੀਂ ਆਹ ਦੇਖੋ, ਸਮਝੋ ਮੇਰੀ ਗੱਲ ਨੂੰ। ਪਿੱਠ ਦਰਦ ਲੈ ਕੇ ਆਇਆ ਬੰਦਾ।
ਠੀਕ ਹੈ।
ਮੈਂ ਧਰਨ ਤੋਂ ਸ਼ੁਰੂ ਕਰਦਾ ਹਾਂ, ਗੋਡੇ ਲੈ ਕੇ ਆਇਆ ਤਾਂ ਵੀ ਧਰਨ ਤੋਂ ਸ਼ੁਰੂ ਕਰਦਾ ਹਾਂ। ਜਦ ਤੱਕ ਧਰਨ ਪੇਟ ਹੀ ਨਹੀਂ ਠੀਕ ਹੈ ਤਾਂ ਤੁਸੀਂ ਕਿੱਦਾਂ ਅੱਗੇ ਚੱਲੋਗੇ? ਪਿੱਠ ਦਰਦ ਹੈ ਹੁਣ ਜ਼ਿਆਦਾਤਰ, ਹੁਣ ਤੁਸੀਂ ਮਾਤਾ ਦੀ ਟੈਸਟੀਮੋਨੀ ਦੇਖੀ, ਮਾਤਾ ਦੇ ਐਕਸਰੇ ਲਾਏ ਸੀਗੇ ਮੈਂ, ਗੋਡੇ ਲੈ ਕੇ।